ਪਿੰਡ 'ਚ ਮੁੰਡਾ ਰਹਿੰਦਾ ਹੁੰਦਾ, ਮੁੰਡੇ ਦਾ ਨਾਂ ਹੁੰਦਾ ਇੰਦੀ। ਇੰਦੀ ਜ਼ਿਆਦਾਤਰ ਆਪਦੇ ਸਾਊ ਸੁਭਾਅ ਕਰਕੇ ਪਿੰਡ 'ਚ ਜਾਣਿਆ ਜਾਂਦਾ ਹੈ ਨਾ, ਲੋਕ ਬਹੁਤ ਇੱਜ਼ਤ ਕਰਦੇ, ਕਦਰ ਕਰਦੇ। ਤਾਂ ਉਹਨੂੰ ਰਿਸ਼ਤੇ ਵਾਲਿਆਂ ਦੀ ਮੰਨ ਲਓ ਵੀ ਕਾਹਲ ਚੜ੍ਹੀ ਰਹਿੰਦੀ, ਰਿਸ਼ਤਾ ਕਰਾਉਣੇ ਵਾਲਿਆਂ ਦੀ, ਵੀ ਅਸੀਂ ਕਰਾ ਦਈਏ, ਅਸੀਂ ਕਰਵਾ ਦਈਏ, ਕਿਉਂਕਿ ਮੁੰਡਾ ਸਾਊ ਹੁੰਦਾ। ਸੋ ਜ਼ਿਆਦਾ ਜਦੋਂ ਰਿਸ਼ਤੇਦਾਰ, ਪਿੰਡ ਦੇ ਭਾਈਚਾਰਾ ਜ਼ੋਰ ਪਾਉਂਦਾ ਤਾਂ ਉਹਦਾ ਵਿਆਹ ਹੋ ਜਾਂਦਾ। ਵਿਆਹ ਹੋਣ ਤੋਂ ਬਾਅਦ ਹੁਣ ਜਦੋਂ ਤੁਹਾਨੂੰ ਪਤਾ ਹੀ ਹੈ ਵੀ ਇਨਸਾਨ ਆਪ ਜਿੱਦਾਂ ਦਾ, ਜੇਕਰ ਸਾਹਮਣੇ ਵਾਲੇ ਨੂੰ ਚੇਂਜ ਕਰਨਾ ਚਾਹੇ ਤਾਂ ਕਰ ਸਕਦਾ ਹੈ ਨਾ ਪਿਆਰ ਨਾਲ। ਤਾਂ ਜਿਹੜੀ ਉਹਦੀ ਮੰਨ ਲਓ ਵੀ ਲੜਕੀ ਉਹਦੇ ਘਰੇ ਵਿਆਹ ਕੇ ਆਉਂਦੀ, ਉਹ ਵੀ ਬਹੁਤ ਹੀ ਸਾਊ ਅਤੇ ਸ਼ਾਂਤ ਸੁਭਾਅ ਵਾਲੀ ਹੁੰਦੀ ਆ, ਬਹੁਤ ਜ਼ਿਆਦਾ ਨਰਮ। ਸੋ ਇੱਕ ਦੂਜੇ ਦੇ, ਉਹ ਉਹਦੇ ਘਰ ਦੇ ਕੰਮ 'ਚ ਹੱਥ ਵਟਾ ਦਿੰਦਾ ਅਤੇ ਉਹਦੀ ਜਿਹੜੀ ਘਰ ਵਾਲੀ ਹੁੰਦੀ ਉਹਦੇ ਖੇਤੀਬਾੜੀ ਦੇ ਕੰਮ 'ਚ। ਤਾਂ ਮੀਆਂ ਬੀਵੀ ਦੀ ਇੰਨੀ ਕੁ ਮੰਨ ਲਓ ਵੀ ਬਣਦੀ ਹੁੰਦੀ ਆ, ਤਾਂ ਦੋਨੋਂ ਕੰਮ ਰਲ ਮਿਲ ਕੇ ਕਰੀ ਜਾਂਦੇ ਨੇ। ਤਾਂ ਪਿੰਡ ਦੇ ਤਾਂ ਚਲੋ ਸੋ ਕੰਮ ਆਪ ਦਾ ਕਹਿੰਦੇ ਆ, ਸੋਭਾ ਜੱਗ ਦੀ ਹੁੰਦੀ ਆ। ਸੋ ਪਿੰਡ ਦੇ ਖੁਸ਼ ਹੁੰਦੇ ਆ ਵੀ ਚਲੋ ਵਧੀਆ ਭਾਈ ਹੈ ਨਾ, ਵੀ ਅੱਗੇ ਇਕੱਲਾ ਕਰਦਾ ਸੀ, ਹੁਣ ਦੋ ਕਰਦੇ ਨੇ। ਅਤੇ ਸਮਾਂ ਲੰਘਦਾ ਜਾਂਦਾ, ਵਿਆਹ ਤੋਂ 2-3 ਸਾਲ ਬਾਅਦ, 2-3 ਸਾਲ ਜਦੋਂ ਵਿਆਹ ਦੇ ਗੁਜ਼ਰ ਜਾਂਦੇ ਆ ਹੱਸਦੇ ਦੁੱਸਦੇ, ਤਾਂ ਉਹਨਾਂ ਦੇ ਘਰੇ ਦੋ ਜੁੜਵਾ ਲੜਕੀਆਂ ਜਨਮ ਲੈਂਦੀਆਂ ਨੇ। ਪਹਿਲਾਂ ਤਾਂ ਦੋ ਕੁੜੀਆਂ, ਫਿਰ ਉੱਪਰੋਂ ਜੌੜੀਆਂ। ਅਤੇ ਜਦੋਂ ਜੌੜੀਆਂ ਕੁੜੀਆਂ ਜਨਮ ਲੈਂਦੀਆਂ ਨੇ ਤਾਂ ਚਲੋ ਕੰਮ ਤਾਂ ਖੇਚਲ ਤਾਂ ਜ਼ਰੂਰ ਵਧ ਜਾਂਦੀ ਆ, ਪਰ ਉਹ ਦੋਨਾਂ ਨੂੰ ਬਹੁਤ ਲਾਡ ਨਾਲ ਪਾਲਦੇ ਨੇ। ਮਾਲਕ ਦੀ ਵੀ ਜਦੋਂ ਲਾਡ ਨਾਲ ਪਾਲਦੇ ਨੇ ਤਾਂ ਉਹਨਾਂ ਦੀ ਹਰੇਕ ਛੋਟੀ ਤੋਂ ਛੋਟੀ ਖੁਆਇਸ਼, ਹਰੇਕ ਮੰਗ ਉਹਨਾਂ ਦੀ ਪੂਰੀ ਕਰਦੇ ਨੇ, ਜਿੱਦਾਂ ਕਿ ਆਮ ਅਮੂਮਨ ਲੋਕ ਕਰਦੇ ਹੀ ਆਪਾਂ ਹੈ ਨਾ। ਤਾਂ ਜਦੋਂ ਮੰਗ ਪੂਰੀ ਕਰਦੇ ਨੇ, ਇੱਦਾਂ ਹੀ ਮੰਨ ਲਓ ਬਚਪਨ ਆ, ਬਚਪਨ ਤੋਂ ਜਵਾਨੀ, ਅਤੇ ਹਾਰ ਕੇ ਸਮਾਂ ਇਹ ਆ ਜਾਂਦਾ ਵੀ ਲੜਕੀਆਂ ਦੋਨੋਂ ਵਿਆਹ ਦੇ ਯੋਗ ਹੋ ਜਾਂਦੀਆਂ ਨੇ। ਜਦੋਂ ਦੋਨਾਂ ਦੀ ਉਮਰ ਵਿਆਹ ਦੇ ਯੋਗ ਹੋ ਜਾਂਦੀ ਹੈ, ਕਿਉਂਕਿ ਜੁੜਵਾ ਹੁੰਦੀਆਂ ਨੇ, ਇੱਕੋ ਜਿਹੀ ਉਮਰ ਹੁੰਦੀ ਆ, ਤਾਂ ਉਹ ਦੋਨਾਂ ਨੂੰ ਕਹਿੰਦਾ ਵੀ ਭਾਈ ਮੈਂ ਤੁਹਾਡੇ 'ਤੇ ਕੋਈ ਧੱਕਾ ਨਹੀਂ ਕਰਦਾ, ਕੋਈ ਤੁਸੀਂ ਪੜ੍ਹਦੀਆਂ ਨੇ, ਕੋਈ ਤੁਹਾਡੇ ਨਾਲ ਕੋਈ ਮੁੰਡਾ ਦੇਖਿਆ ਹੋਵੇ, ਤੁਹਾਨੂੰ ਪਸੰਦ ਹੋਵੇ, ਕੋਈ ਵਧੀਆ ਖਾਨਦਾਨ ਹੋਵੇ ਹੈ ਨਾ, ਤਾਂ ਤੁਸੀਂ ਮੈਨੂੰ ਦੱਸ ਦਿਓ ਵੀ ਮੈਨੂੰ ਕੋਈ ਇਤਰਾਜ਼ ਨਹੀਂ, ਜੇ ਮੇਰੇ ਪਸੰਦ ਆਊਗਾ ਤਾਂ ਆਪਾਂ ਤੁਹਾਡਾ ਰਿਸ਼ਤਾ ਕਰ ਦਾਂਗੇ। ਤਾਂ ਉਹਨਾਂ 'ਚੋਂ ਇੱਕ ਜਿਹੜੀ ਹੁੰਦੀ ਆ ਮੀਨਾ, ਮੀਨਾ ਨਾਮ ਹੁੰਦਾ ਕੁੜੀ ਦਾ। ਅਤੇ ਮੀਨਾ ਉਹਨੂੰ ਕਹਿੰਦੀ ਵੀ ਬਾਪੂ, ਜਿਨ੍ਹਾਂ ਦੇ ਮੈਂ ਰਿਸ਼ਤਾ ਕਰਾਉਣਾ, ਮੇਰੇ ਮੁੰਡਾ ਪਸੰਦ ਆ ਜਿਹੜਾ, ਜਿਨ੍ਹਾਂ ਦੇ ਮੈਂ ਰਿਸ਼ਤਾ ਕਰਾਉਣਾ, ਵੀ ਉਹਨਾਂ ਨੂੰ 12-13 ਕਿੱਲੇ ਜ਼ਮੀਨ ਦੇ ਆ, ਘਰ ਦੀ ਕੰਬਾਈਨ ਆ, ਵੀ ਦੋ ਟਰੈਕਟਰ ਨੇ, ਬਾਕੀ ਸੀਰੀ ਪਾਲੀ ਰੱਖੇ ਹੋਏ ਨੇ, ਵੀ ਡੰਗਰਾਂ ਦਾ ਫਾਰਮ ਹਾਊਸ ਆ, ਗਾਇਆਂ ਦਾ ਫਾਰਮ ਹਾਊਸ ਆ, ਘੋੜੇ ਵੀ ਰੱਖੇ ਹੋਏ ਨੇ।
ਤਾਂ ਉਹ ਸੁਣ ਕੇ ਤੇ ਇੱਕੋ ਲਖਤ ਮੰਨ ਲਓ ਵੀ ਬਹੁਤ ਚਾਅ ਜਿਹਾ ਕਰਦਾ ਹੈ ਨਾ, ਵੀ ਚਲੋ ਮੇਰੀ ਕੁੜੀ ਦੀ ਜਿਹੜੀ ਪਸੰਦ ਆ ਉਹ ਕੋਈ ਮਾੜੀ ਨਹੀਂ ਹੈਗੀ, ਵਧੀਆ ਜ਼ਿਮੀਂਦਾਰ ਨੇ। ਤਾਂ ਉਹ ਮਿਲਣ ਦੀ ਇੱਛਾ ਜ਼ਾਹਰ ਕਰਦਾ। ਤਾਂ ਜਦੋਂ ਮਿਲਣ ਦੀ ਇੱਛਾ ਜ਼ਾਹਰ ਕਰਦਾ ਤਾਂ ਜਦੋਂ ਜਾਂਦਾ ਤਾਂ ਉਹਦੀਆਂ ਅੱਖਾਂ ਅੱਡੀਆਂ ਦੀਆਂ ਅੱਡੀਆਂ ਰਹਿ ਜਾਂਦੀਆਂ, ਕਿਉਂਕਿ ਜ਼ਿਮੀਂਦਾਰ ਹੋਣ ਕਰਕੇ ਐਨ ਸਾਰਾ ਕੰਮ ਕਾਰ ਜਿਵੇਂ ਕੁੜੀ ਨੇ ਦੱਸਿਆ ਉਵੇਂ ਹੀ ਹੁੰਦਾ ਸਾਰਾ। ਅਤੇ ਉੱਥੇ ਹੀ ਉਹ ਮੰਨ ਲਓ ਉਹਨਾਂ ਨੂੰ ਪੁੱਛ ਕੇ ਵੀ ਕਾਕਾ ਜੀ, ਤੁਹਾਨੂੰ ਮੇਰੀ ਕੁੜੀ ਪਸੰਦ ਆ? ਵੀ ਮੈਂ ਭਾਈ ਉਹ ਕੁੜੀ ਦਾ ਪਿਓ ਆ, ਜਾਂ ਗੱਲਬਾਤ ਹੁੰਦੀ ਆ। ਤਾਂ ਉਹ ਮੁੰਡੇ ਦੇ ਘਰ ਦੇ ਕਹਿੰਦੇ ਵੀ ਜੇ ਸਾਡੇ ਮੁੰਡੇ ਨੂੰ ਪਸੰਦ ਆ ਤੁਹਾਡੀ ਕੁੜੀ ਤਾਂ ਅਸੀਂ ਜ਼ਰੂਰ ਰਿਸ਼ਤਾ ਕਰਾਂਗੇ। ਤਾਂ ਚਲੋ ਉਹਦਾ ਤਾਂ ਰਿਸ਼ਤਾ ਹੋ ਜਾਂਦਾ। ਹੁਣ ਆ ਜਾਂਦੀ ਆ ਗੱਲਬਾਤ ਉਹਦੀ ਦੂਜੀ ਕੁੜੀ 'ਤੇ, ਰੇਖਾ 'ਤੇ। ਤਾਂ ਉਹ ਰੇਖਾ ਨੂੰ ਵੀ ਇਹੀ ਗੱਲ ਪੁੱਛਦਾ ਵੀ ਰੇਖਾ ਪੁੱਤ, ਤੇਰਾ ਕੰਮ ਕਿਵੇਂ ਆ, ਵੀ ਤੈਨੂੰ ਕੋਈ ਹੈ ਕੋਈ ਮੁੰਡਾ ਤੇਰੀ ਨਿਗਾਹ 'ਚ? ਤਾਂ ਉਹ ਕਹਿੰਦੀ, ਬਾਪੂ ਜੀ ਹੈ ਤਾਂ ਹੈ, ਵੀ ਕੰਮ ਉਹਨਾਂ ਦਾ ਵੀ ਬਹੁਤ ਆ, ਜੇ ਤੁਸੀਂ ਕਹੋ ਵੀ ਕੰਮ ਨਹੀਂ ਮਾੜਾ ਹੈਗਾ। ਤਾਂ ਉਹ ਕਹਿੰਦਾ ਵੀ ਫਿਰ ਚੱਕਰ ਕੀ ਆ? ਤਾਂ ਉਹ ਕਹਿੰਦੀ, ਬਾਪੂ ਜੀ ਉਹ ਆਪਣੀ ਬਰਾਦਰੀ ਦੇ ਨਹੀਂ ਹੈਗੇ। ਉਹ ਕਹਿੰਦਾ, ਬਰਾਦਰੀ ਦੇ ਨਹੀਂ ਹੈਗੇ, ਮਤਲਬ ਤੇਰਾ ਕਹਿਣ ਦਾ ਕੀ ਆ? ਉਹ ਕਹਿੰਦੇ ਵੀ ਉਹ ਪਰਜਾਪਤ ਨੇ, ਵੀ ਪਰਜਾਪਤ ਨੇ, ਉਹ ਭਾਂਡਿਆਂ ਦਾ ਕੰਮ ਕਰਦੇ ਨੇ। ਵੀ ਹੁਣ ਤੁਹਾਨੂੰ ਪਤਾ ਵੀ ਜਿਹੜਾ ਸਮਾਂ ਚੱਲਦਾ ਅੱਜ ਦੇ ਦੌਰ 'ਚ ਵੀ ਮਿੱਟੀ ਦੇ ਭਾਂਡਿਆਂ ਦੀ ਕਿੰਨੀ ਕਦਰ ਆ, ਵੀ ਉਹਨਾਂ ਦੇ ਬਣਾਏ ਹੋਏ ਭਾਂਡੇ ਦੇਸ਼ 'ਚ ਤਾਂ ਕੀ ਵਿਦੇਸ਼ਾਂ ਤੱਕ ਜਾਂਦੇ ਨੇ, ਵੀ ਇੰਨੀ ਕੁ ਉਹਨਾਂ ਦਾ ਮੰਨ ਲਓ ਕੰਮ ਆ। ਤਾਂ ਉਹ ਕਹਿੰਦਾ ਵੀ ਚਲੋ ਕੋਈ ਨਾ ਭਾਈ, ਵੀ ਜੇ ਹੁਣ ਗੁੱਡੀ ਤੇਰੀ ਪਸੰਦ ਆ ਤਾਂ ਆਪਾਂ ਉੱਥੇ ਵੀ ਨਿਗਾਹ ਮਾਰ ਲੈਂਦੇ ਹਾਂ। ਤਾਂ ਜਦੋਂ ਉਹ ਕੁੜੀ ਦੇ ਐਡਰੈਸ ਦੱਸਣ ਮੁਤਾਬਕ ਉੱਥੇ ਚਲੇ ਜਾਂਦਾ, ਜਾ ਕੇ ਦੇਖਦਾ ਤਾਂ ਵਾਕਈ ਉਹਨਾਂ ਦਾ ਵੀ ਕੰਮ ਵਧੀਆ ਹੁੰਦਾ। ਚਲੋ ਦੋਨੋਂ ਕੁੜੀਆਂ ਆਪੋ ਆਪਣੇ ਘਰਾਂ 'ਚ ਵਿਆਹੀਆਂ ਜਾਂਦੀਆਂ ਨੇ। ਤਾਂ ਥੋੜ੍ਹਾ ਬਹੁਤਾ ਸਮਾਂ ਲੰਘਦਾ ਜਦੋਂ ਸਾਲ ਦੋ ਸਾਲ, ਤਾਂ ਉਹਦੀ ਮਾਂ ਕਹਿੰਦੀ ਵੀ ਐਂ ਕਰੋ, ਕੁੜੀਆਂ ਕੋਲ ਤਾਂ ਗੇੜਾ ਮਾਰ ਕੇ ਆਓ ਕਿਤੇ, ਦਿਨ ਦੀ ਦਿਨ ਜਾਇਓ, ਰਾਤ ਕਿਸੇ ਕੋਲ ਨਾ ਰਹਿਓ, ਜਲ ਵੀ ਨਹੀਂ ਛਕਣਾ ਹੈਗਾ ਜਿੱਦਾਂ ਕਿ ਪਹਿਲਾਂ ਛਕ ਹੁੰਦਾ ਸੀ, ਵੀ ਤੁਸੀਂ ਬਸ ਖਬਰਸਾਰ ਲੈ ਕੇ ਆਓ, ਵੀ ਕੁੜੀਆਂ ਆਪਣੀਆਂ ਖੁਸ਼ ਵੀ ਨੇ ਆਪਣੀ ਮਰਜ਼ੀ ਦੇ ਵਿਆਹ ਕਰਵਾ ਕੇ। ਤਾਂ ਉਹ ਕਹਿੰਦਾ ਵੀ ਠੀਕ ਆ। ਪਹਿਲੀ ਕੋਲ ਜਾਂਦਾ ਉਹ, ਤਾਂ ਪਹਿਲੀ ਨੂੰ ਖਬਰਸਾਰ ਪੁੱਛਦਾ, ਹਾਲ ਚਾਲ ਸਾਰਾ ਕੁਛ, ਕੰਮ ਕਾਰ। ਤਾਂ ਉਹ ਕਹਿੰਦੀ, ਬਾਪੂ ਜੀ ਬਾਕੀ ਸਾਰਾ ਕੁਛ ਠੀਕ ਠਾਕ ਆ, ਹੁਣ ਤਾਂ ਕੁਦਰਤ ਦੇ ਸਿਰ 'ਤੇ ਆ, ਵੀ ਜੀਰੀ ਤਾਂ ਅਸੀਂ ਲਾ ਤੀ, ਗੌਰਮੈਂਟ ਦੀ ਤੇਲ ਦੀ ਸਟ੍ਰਾਈਕ ਹੋਈ ਹੋਈ ਆ, ਲਾਈਟ ਕੁਛ ਖਰਾਬ ਰਹਿੰਦੀ ਆ, ਵੀ ਜੇ ਤਾਂ ਹੁਣ ਕੁਦਰਤ ਮੀਂਹ ਪਾ ਦੇਵੇ ਤਾਂ ਤਾਂ ਆਪਣੀ ਜੀਰੀ ਪਲ ਜੂਗੀ, ਵੀ ਨਹੀਂ ਜਿੱਦਾਂ ਤੇਲ ਦੀ ਸਟ੍ਰਾਈਕ ਆ, ਲਾਈਟ ਆ ਨਹੀਂ ਰਹੀ, ਵੀ ਜੀਰੀ ਸੁੱਕ ਜਾਣੀ ਆ।
ਵੀ ਅਸੀਂ ਤਾਂ, ਸਾਡੇ ਤਾਂ ਬੁਰੇ ਹਾਲ ਹੋ ਜਾਣਗੇ। ਤਾਂ ਉਹ ਹੱਥ ਬੰਨ੍ਹਦਾ, ਕਹਿੰਦਾ ਵੀ ਹੇ ਪਰਮਾਤਮਾ ਮਿਹਰ ਕਰੂਗਾ, ਕਹਿੰਦਾ ਤੁਹਾਡੇ 'ਤੇ, ਵੀ ਤੁਸੀਂ ਕਿਹੜਾ ਰੱਬ ਦੇ ਮਾਂਹ ਮਾਰੇ ਆ, ਵੀ ਕੋਈ ਗੱਲ ਨਹੀਂ ਭਾਈ, ਮੌਨਸੂਨ ਮੂਹਰੇ ਆਉਣੇ ਵਾਲਾ, ਜ਼ਰੂਰ ਕਿਣੀਆਂ ਪੈਣਗੀਆਂ, ਰੱਬ ਸੁਣੂ ਤੁਹਾਡੀ ਸਾਰਿਆਂ ਦੀ। ਤਾਂ ਚਲੋ ਖਬਰਸਾਰ ਪੁੱਛਦਾ ਉਹ, ਤਾਂ ਹੁਣ ਸੋਚਦਾ ਵੀ ਨਾਲ ਦੇ ਹੀ ਪਿੰਡ ਦੂਜੀ ਵਿਆਹੀ ਹੁੰਦੀ ਆ, ਵੀ ਉਹਨੂੰ ਮਿਲ ਚੱਲਦੇ ਹਾਂ। ਤਾਂ ਜਦੋਂ ਦੂਜੀ ਦੇ ਪਿੰਡ ਆਉਂਦਾ, ਉਹਨੂੰ ਵੀ ਹਾਲ ਚਾਲ ਪੁੱਛਦਾ, ਕੰਮ ਕਾਰ ਪੁੱਛਦਾ। ਉਹ ਕਹਿੰਦੀ ਵੀ ਬਾਪੂ, ਬਾਕੀ ਸਾਰੇ ਨੌ ਪਰ ਨੌ ਆ, ਬਸ ਕਮੀ ਇੱਕ ਆ ਵੀ ਜਿਵੇਂ ਹੁਣ ਦਿਨ ਲੰਘਦੇ ਨੇ, ਜੇ ਤਾਂ ਐਂ ਦਿਨ ਲੰਘੀ ਗਏ ਤਾਂ ਤਾਂ ਰੁਪਈਆ ਹੀ ਰੁਪਈਆ ਹੋ ਜੂ, ਵੀ ਇੰਨਾ ਕੁ ਤੇਰਾ ਜਵਾਈ ਦਾ ਕੰਮ ਆ, ਇੰਨਾ ਕੁ ਆਰਡਰ ਆਇਆ ਪਿਆ। ਜੇ ਕੁਦਰਤੀ ਪੈ ਗਿਆ ਮੀਂਹ, ਫੇਰ ਮਾਂਜੇ ਗਏ। ਵੀ ਫੇਰ ਤੁਹਾਨੂੰ ਪਤਾ ਹੀ ਹੈ, ਪਰਜਾ ਪੱਤਾਂ ਦਾ ਜਿਹੜਾ ਕੰਮ ਹੁੰਦਾ ਤਾਂ ਉਹ ਮੰਨ ਲਓ ਵੀ ਨਹੀਂ ਚੱਲਦਾ ਹੈਗਾ। ਮਿੱਟੀ ਦਾ ਕੰਮ ਹੁੰਦਾ, ਸਾਰਾ ਗਾਰਾ ਬਣ ਜਾਂਦਾ, ਭਾਂਡੇ ਨਹੀਂ ਬਣਦੇ ਹੈਗੇ। ਹਾਂ ਸੱਚ, ਉਹ ਜੀਰੀ ਵਾਲੀ ਦੇ ਨਾਲ ਟਾਂਡਿਆਂ ਦਾ ਵੀ ਕੰਮ ਹੁੰਦਾ। ਤਾਂ ਉਹ ਕਹਿੰਦੀ ਵੀ ਟਾਂਡੇ ਸੁੱਕ ਜਾਣਗੇ, ਜੀਰੀ ਵਾਲੀ ਕਹਿੰਦੀ ਜੇ ਨਾ ਮੀਂਹ ਆਇਆ, ਵੀ ਜੀਰੀ ਵੀ ਸੁੱਕੂ ਨਾਲ ਟਾਂਡੇ ਵੀ ਸੁੱਕਣਗੇ। ਤਾਂ ਹੁਣ ਜਦੋਂ ਭਾਂਡੇ ਵਾਲੀ ਨੂੰ ਪੁੱਛਦਾ, ਕਹਿੰਦਾ ਵੀ ਹਾਂ, ਕਹਿੰਦਾ ਵੀ ਚਲੋ ਭਾਈ ਕੋਈ ਨਾ, ਵੀ ਰੱਬ ਮੂਹਰੇ ਹੱਥ ਬੰਨ੍ਹਿਆ ਕਰੋ ਵੀ ਰੱਬਾ 2 ਮਹੀਨੇ ਸਾਡੇ ਜਿਹੜੇ ਸੀਜ਼ਨ ਦੇ ਆ, ਗਰਮੀ 'ਚ ਭਾਂਡਾ ਛੇਤੀ ਬਣ ਕੇ ਤਿਆਰ ਹੋ ਜਾਂਦਾ, ਵੀ ਇਹ 'ਚ ਭਾਈ ਨਾ ਕਿਣੀ ਪਾਈਂ ਤੂੰ। ਚਲੋ ਉਹ ਆਪਦੇ ਹੀ ਮਨ 'ਚ ਦੁਬਿਧਾ ਜਿਹੀ 'ਚ ਪੈ ਜਾਂਦਾ। ਦੁਬਿਧਾ ਜਿਹੀ 'ਚ ਗੱਲਾਂ ਕਰਦਾ ਕਰਦਾ ਜਦ ਘਰ ਨੂੰ ਆਉਂਦਾ ਤਾਂ ਉਹਦੀ ਘਰ ਵਾਲੀ ਉਹਨੂੰ ਪਾਣੀ ਲੈਣ ਜਾਂਦੀ ਆ। ਉਹ ਮਨ 'ਚ ਬੈਠਾ ਸੋਚੀ ਜਾਂਦਾ ਵੀ ਜੇ ਤਾਂ ਮੀਂਹ ਨਾ ਪਿਆ ਤਾਂ ਤਾਂ ਜਿਹਦੇ ਜੀਰੀ ਅਰ ਟਾਂਡੇ ਲਾਏ ਹੋਏ ਆ ਉਹ ਮਾਰੀ ਜਾਊਗੀ, ਜੇ ਮੀਂਹ ਪੈ ਗਿਆ ਤਾਂ ਜਿਹੜੀ ਹੁਣ ਭਾਂਡੇ ਵਾਲੀ ਆ ਉਹ ਮਾਰੀ ਜਾਊਗੀ। ਤਾਂ ਉਹਦੀ ਘਰ ਵਾਲੀ ਆ ਕੇ ਕਹਿੰਦੀ ਵੀ ਤੁਸੀਂ ਬੋਲਦੇ ਕਾਹਤੇ ਨਹੀਂ ਹੈਗੇ? ਕੁੜੀਆਂ ਵੀ ਸੁੱਖ ਸਾਂਦ ਆ, ਠੀਕ ਠਾਕ ਆ, ਹਾਲ ਚਾਲ ਕੀ ਆ ਮੇਰੀਆਂ ਧੀਆਂ ਦੇ? ਉਹ ਕਹਿੰਦਾ, ਸਰਜੀਤ ਕੌਰੇ, ਤੈਨੂੰ ਹੁਣ ਮੈਂ ਕੀ ਦੱਸਾਂ, ਕੁੜੀਆਂ ਤਾਂ ਠੀਕ ਨੇ ਅੱਜ ਦੀ ਘੜੀ, ਪਰ ਆਉਣ ਵਾਲਾ ਸਮਾਂ ਇੱਕ ਦਾ ਹੀ ਆ। ਉਹ ਕਹਿੰਦੀ ਮਤਲਬ? ਮਤਲਬ ਕੀ? ਕਹਿੰਦਾ ਜਾਂ ਟਾਂਡੇ ਵਾਲੀ ਨਹੀਂ ਜਾਂ ਭਾਂਡੇ ਵਾਲੀ ਨਹੀਂ। ਉਹ ਫਿਰ ਚੁੱਪ ਕਰ ਜਾਂਦੀ ਹੈ ਵੀ ਮਤਲਬ ਕੀ ਹੈ ਤੁਹਾਡੀ ਗੱਲ ਕਹਿਣ ਦਾ? ਉਹ ਕਹਿੰਦਾ ਗੱਲ ਕਹਿਣ ਦਾ ਤਾਂ ਮਤਲਬ ਇਹ ਹੈ, ਜਿਹੜੀ ਤਾਂ ਜ਼ਿਮੀਂਦਾਰਾਂ ਦੇ ਵਿਆਹੀ ਹੋਈ ਆ, ਉਹ ਤਾਂ ਹਰ ਟਾਈਮ ਮੀਂਹ ਮੰਗਦੀ ਆ, ਕਿਉਂਕਿ ਫਸਲ ਮੀਂਹ 'ਤੇ ਖੜ੍ਹੀ ਆ। ਜੇ ਨਾ ਮੀਂਹ ਪਿਆ ਤਾਂ ਉਹਦੀ ਫਸਲ ਮਾਰੀ ਜਾਊਗੀ, ਉਹ ਉੱਜੜ ਜੂਗੀ। ਅਤੇ ਦੂਜੀ ਜਿਹੜੀ ਆ ਘੁਮਾਰ ਦੇ ਪਰਜਾ ਪੱਤਾਂ ਦੇ ਵਿਆਹੀ ਹੋਈ, ਉਹ ਅਗਾਂਹ ਮੀਂਹ ਨਹੀਂ ਮੰਗਦੀ ਹੈਗੀ, ਉਹ ਔੜ ਮੰਗਦੀ ਹੈ। ਜੇ ਮੀਂਹ ਪੈ ਗਿਆ ਤਾਂ ਉਹਨਾਂ ਦਾ ਕੰਮ ਖਤਮ ਆ। ਬਚੂਗੀ ਦੋਹਾਂ 'ਚੋਂ ਇੱਕ, ਜਾਂ ਟਾਂਡੇ ਵਾਲੀ ਨਹੀਂ ਜਾਂ ਭਾਂਡੇ ਵਾਲੀ ਨਹੀਂ। ਸੋ ਤੁਹਾਨੂੰ ਕਹਾਣੀ ਕਿੱਦਾਂ ਲੱਗੀ, ਕਮੈਂਟ ਕਰਕੇ ਦੱਸ ਦਿਓ। ਫੇਸਬੁੱਕ 'ਤੇ ਦੇਖਦੇ ਹੋ, ਫੋਲੋ ਕਰ ਲਿਓ, YouTube 'ਤੇ ਦੇਖਦੇ ਹੋ, ਸਬਸਕ੍ਰਾਈਬ ਕਰ ਲਿਓ। ਵੀਡੀਓ ਦੇਖਣ ਲਈ ਧੰਨਵਾਦ ਆ ਸਾਰਿਆਂ ਦਾ। ਮਿਲਦੇ ਹਾਂ ਨਵੇਂ ਕਿਸੇ ਵੀਡੀਓ ਨਾਲ, ਨਵੇਂ ਕਿਸੇ ਕਨਸੈਪਟ 'ਤੇ। ਜਦ ਤੱਕ ਸਪੋਰਟ ਕਰਦੇ ਰਹੋ, ਸਟਾਰ ਭੇਜ ਕੇ ਤੁਸੀਂ ਵਾਧੂ ਸਪੋਰਟ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਆ। Thank you.